ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਵਾਲੇ ਪ੍ਰਿੰਟ ਨੇ, ਇੱਕ ਤੋਂ ਇੱਕ ਪ੍ਰਿੰਟ ਆ ਤੇ ਦੇਖ ਦੇਖ ਕੇ ਤੁਹਾਡੀ ਸਾਰਿਆਂ ਦੀ ਰੂਹ ਖੁਸ਼ ਹੋ ਜੂਗੀ। ਇੰਨੇ ਸੋਹਣੇ ਪ੍ਰਿੰਟਾਂ ਦੇ ਨਾਲ ਇੰਨਾ ਸੋਹਣਾ ਫੈਬਰਿਕ ਆਇਆ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਭੈਣਾਂ ਦੀ ਰਿਕੁਆਇਰ ਹੁੰਦੀ ਹੈ ਜੀ ਰਾਮਟੈਕਸ, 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 ਬਟ ਰਾਮਟੈਕਸ ਤੋਂ ਵੀ ਉੱਪਰ ਆ ਸੁਪੀਰੀਅਰ, ਇੰਨਾ ਸੁਪੀਰੀਅਰ ਬੇਸ ਆ ਕਿ ਤੁਸੀਂ ਜੇ ਹੱਥ ਦੇ ਵਿੱਚ ਲਓਗੇ, ਦੁਬਾਰਾ ਰਿਪੀਟ ਇਸੇ ਫੈਬਰਿਕ ਦੀ ਡਿਮਾਂਡ ਕਰੋਗੇ। ਇੰਨਾ ਸੋਹਣਾ ਸਟੱਫ ਆ, ਇੰਨਾ ਸੋਹਣਾ ਫੈਬਰਿਕ ਆ। ਬਾਕੀ ਜਿਹੜੇ ਇਹਦੇ ਕਲੈਕਸ਼ਨ ਆਈ ਆ, ਇਹਦੇ ਪ੍ਰਿੰਟ ਆਏ ਨੇ, ਬਹੁਤ ਸੋਹਣੇ ਆਏ ਨੇ ਤੇ ਸਾਰੀ ਬ੍ਰਾਂਡ ਦੀ ਕਲੈਕਸ਼ਨ ਰਹੂਗੀ। ਯਾਨੀ ਕਿ ਇਹ ਸੋਚ ਲਿਓ ਕਿ ਤੁਸੀਂ ਰਾਮਟੈਕਸ ਹੀ ਵੀਅਰ ਕਰ ਰਹੇ ਹੋ। ਤੁਸੀਂ ਕਹੋਗੇ ਨਹੀਂ ਜੀ, ਰਾਮਟੈਕਸ ਤੋਂ ਉੱਪਰ ਕੁਝ ਨਹੀਂ, ਬਟ ਰਾਮਟੈਕਸ ਤੋਂ ਉੱਪਰ ਵੀ ਕੁਝ ਹੈਗਾ ਜੀ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਲਿਓ, WhatsApp ਕਰ ਦਿਓ, ਕਿਉਂਕਿ ਲਿਮਟਿਡ ਜਿਹਾ ਹੀ ਆਪਾਂ ਸਟਾਕ ਲੈ ਕੇ ਆਏ ਆ। ਇਸ ਲਈ ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਜਿਹੜਾ ਮੇਰਾ ਸਕਰੀਨ ਦੇ ਉੱਪਰ ਸ਼ੋ ਰਿਹਾ, ਉਹਦੇ ਉੱਪਰ ਤੁਸੀਂ ਸੈਂਡ ਕਰਨਾ ਵਾ ਜੀ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਪ੍ਰਿੰਟ। ਤੇ ਮੋਸਟ ਇੰਪੋਰਟੈਂਟ, ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਕੋਰੀਅਰ, 2 ਤੋਂ 3 ਡੇਜ਼ ਹੁੰਦੇ ਨੇ ਕਿ ਕੋਰੀਅਰ ਤੁਹਾਡੇ ਤੱਕ ਡਿਸਪੈਚ ਹੁੰਦਾ। ਕਈ ਭੈਣਾਂ ਦਾ ਸੈਕਿੰਡ ਦਿਨ ਵੀ ਡਿਸਪੈਚ ਹੋ ਜਾਂਦਾ ਵਾ ਜੀ। ਉਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਕਿ ਅਸੀਂ ਲੇਟ ਕਰਤਾ ਜਾਂ ਫਿਰ ਪੋਸਟ ਜਾਂ ਕੋਰੀਅਰ ਵਾਲਿਆਂ ਨੇ ਲੇਟ ਕਰਤਾ। ਇਹ ਏਰੀਏ ਦੇ ਹਿਸਾਬ ਨਾਲ ਹੁੰਦਾ, ਪਿੰਡ ਦੇ ਹਿਸਾਬ ਨਾਲ ਹੁੰਦਾ। ਜਿੰਨੀ ਦੂਰ, ਜਿੰਨਾ ਉਹਨੇ ਘੁੰਮ ਫਿਰ ਕੇ ਜਾਣਾ ਹੁੰਦਾ, ਉਸ ਨਾਲ ਇੱਕ ਅੱਧਾ ਦਿਨ ਅਪ ਡਾਊਨ ਹੋ ਜਾਂਦਾ। ਸੋ ਇੰਨਾ ਮੈਸੇਜ, ਜੇ ਅੱਜ ਤੁਸੀਂ ਮੈਨੂੰ ਪੇਮੈਂਟ ਕਰਤੀ ਤਾਂ ਤੀਸਰੇ ਦਿਨ ਤੁਹਾਡੇ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਨੇ ਕਈ ਭੈਣਾਂ ਦੇ ਕਿ ਤੁਸੀਂ ਕੋਰੀਅਰ ਕਰਤਾ ਜੀ, ਸਾਡਾ ਕੋਰੀਅਰ ਪਹੁੰਚਿਆ ਨਹੀਂ, ਕਿਉਂ ਨਹੀਂ ਪਹੁੰਚਿਆ? ਪਲੀਜ਼, ਮੈਂ ਹਮੇਸ਼ਾ ਅੱਗੇ ਵੀ ਤੁਹਾਨੂੰ ਇਹੀ ਗੱਲ ਕਹੀ ਆ ਕਿ 1 ਵੀਕ ਤਾਂ ਤੁਸੀਂ ਥੋੜਾ ਜਿਹਾ, ਹੁਣ ਜਿਵੇਂ ਗਵਾਲੀਅਰ ਕਿਸੇ ਦਾ ਕੋਰੀਅਰ ਜਾਣਾ, ਇੰਦੌਰ ਜਾਣਾ, ਇੰਨੀ ਦੂਰ ਦੂਰ ਸਟੇਟਾਂ ਦੇ ਵਿੱਚ ਜਦੋਂ ਜਾਣਾ ਵਾ ਤਾਂ ਉਹਨੂੰ ਟਾਈਮ ਤਾਂ ਲੱਗੂਗਾ। 3-4 ਡੇਜ਼, 5 ਡੇਜ਼ ਤਾਂ ਮਿਨੀਮਮ ਤੁਸੀਂ ਮੰਨ ਕੇ ਚੱਲਿਆ ਕਰੋਗੇ ਕੋਰੀਅਰ ਦੇ ਲਈ ਲੱਗਣਗੇ ਹੀ ਲੱਗਣਗੇ। ਇਸ ਲਈ ਪਲੀਜ਼ ਭੈਣੋ, ਥੋੜਾ ਜਿਹਾ ਪੇਸ਼ੈਂਸ ਰੱਖ ਕੇ ਹਨਾ ਤੁਸੀਂ ਉਹ ਬੈਠਿਆ ਕਰੋ। ਤੁਹਾਡੀ ਪੇਮੈਂਟ ਨਹੀਂ ਕਿਤੇ ਜਾਣ ਲੱਗੀ, ਤੁਹਾਡੇ ਸੂਟ ਨਹੀਂ ਕਿਤੇ ਜਾਣ ਲੱਗੇ। ਤੁਸੀਂ ਬੇਫਿਕਰ ਹੋ ਕੇ ਆਪਣੇ ਆਰਡਰ ਕਰਦੇ ਹੋ ਤੇ ਬੇਫਿਕਰ ਹੋ ਕੇ ਬੈਠਿਆ ਕਰੋ। 4 ਟੂ 5 ਡੇਜ਼ ਤਾਂ ਪਲੀਜ਼ ਵੇਟ ਕਰਿਆ ਕਰੋ। ਹਾਂ, ਉਸ ਤੋਂ ਬਾਅਦ ਕੋਰੀਅਰ ਨਹੀਂ ਮਿਲਦਾ ਤਾਂ ਤੁਹਾਡੀ ਜ਼ਰੂਰ ਹੈਗਾ ਕਿ ਤੁਸੀਂ ਸਾਨੂੰ ਦੱਸ ਸਕਦੇ ਹੋ ਜੇ ਨਹੀਂ ਮਿਲਿਆ। ਵੈਸੇ ਤੁਹਾਨੂੰ ਟਰੈਕਿੰਗ ਨੰਬਰ ਵੀ ਸੈਂਡ ਹੋ ਜਾਂਦਾ ਵਾ, ਜਿਹੜੀ ਭੈਣ ਨੂੰ ਵੀ ਚਾਹੀਦਾ ਹੁੰਦਾ ਤਾਂ ਤੁਸੀਂ ਆਪਣਾ ਟਰੈਕ ਕਰਕੇ ਵੀ ਕੋਰੀਅਰ ਦੇਖ ਸਕਦੇ ਹੋ। ਇਸ ਲਈ ਇੰਨੀ ਕੁ ਜ਼ਰੂਰ ਹੈਲਪ ਕਰ ਦਿਆ ਕਰੋ। ਲਓ ਜੀ, ਦਿਖਾਉਣੀ ਆ ਮੈਂ ਤੁਹਾਨੂੰ ਅੱਜ ਦਾ ਪਹਿਲਾ ਸੂਟ। ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ।
ਪਹਿਲਾ ਹੀ ਪ੍ਰਿੰਟ ਪੂਰਾ ਬਲੈਕ ਕਲਰ, ਸਾਰੀਆਂ ਭੈਣਾਂ ਦੀ ਸਭ ਤੋਂ ਪਹਿਲੀ ਪਸੰਦ ਆ ਬਲੈਕ ਕਲਰ ਦੇ ਉੱਪਰ, ਕਿਉਂਕਿ ਬਲੈਕ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਵਾ। ਬਹੁਤ ਸੋਹਣਾ ਤੇ ਪ੍ਰਿੰਟਿੰਗ ਚੈੱਕ ਕਰੋ, ਇੰਨੀ ਸੋਹਣੀ ਪ੍ਰਿੰਟਿੰਗ ਹੈ। ਚਾਹੇ ਤੁਸੀਂ ਇਹਦਾ ਫਰੋਕ ਸੂਟ ਬਣਾਓ, ਚਾਹੇ ਸਲਵਾਰ ਸੂਟ ਬਣਾਓ, ਚਾਹੇ ਕਿਸੇ ਵੀ ਟਰਾਊਜ਼ਰ ਵਗੈਰਾ ਕੁਝ ਵੀ ਬਣਾ ਸਕਦੇ ਹੋ ਇਹਨਾਂ ਦੇ ਨਾਲ। ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਕਲੈਕਸ਼ਨ ਆਈ ਆ ਤੇ ਬਹੁਤ ਅਲੱਗ ਜਿਹੀ ਆਈ ਆ, ਮਤਲਬ ਕਿ ਫੁੱਲ ਫਲਾਵਰਸ ਤੋਂ ਹਟ ਕੇ ਇਹ ਵਾਲਾ ਸੈੱਟ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ, ਇੰਸਟਾ ਸ਼ੇਅਰ ਚ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਵਾ। ਆਲ ਓਵਰ 5 ਮੀਟਰ ਦਾ ਸੂਟ ਮਿਲੂਗਾ, ਜਿਹੜਾ ਮਰਜ਼ੀ ਕਲਰ ਚੱਕ ਲਿਓ, ਤਿੰਨ ਕਲਰ ਇਹਦੇ ਵਿੱਚ ਮਿਲਣਗੇ। ਕੱਪੜਾ ਇੰਨਾ ਜ਼ਿਆਦਾ ਵਾ ਵੀ ਮੈਂ ਤੁਹਾਨੂੰ ਇਹ ਗਾਰੰਟੀ ਦਿੰਨੀ ਆ ਕਿ ਇਹ ਕੱਪੜਾ ਤੁਹਾਡੇ ਹੱਥ ਦੇ ਵਿੱਚ ਆਊਗਾ ਤਾਂ ਸੈਕਿੰਡ ਵਾਰ ਤੁਸੀਂ ਖੁਦ ਇਹੀ ਵਾਲੇ ਕੱਪੜੇ ਦੀ ਡਿਮਾਂਡ ਕਰੋਗੇ। ਇਹ ਵਾਲਾ ਕੱਪੜਾ ਜਿਹੜੀ ਭੈਣ ਪਾਊਗੀ, ਹੋਰ ਕੋਈ ਕੱਪੜਾ ਨਹੀਂ ਪਾ ਸਕਦੀ। ਇੰਨਾ ਸੋਹਣਾ ਫੈਬਰਿਕ ਆ, ਕਾਟਨ ਦਾ ਫੈਬਰਿਕ ਆ, ਗਰਮੀਆਂ ਦੀ ਸਭ ਤੋਂ ਬੈਸਟ ਕਲੈਕਸ਼ਨ ਆ। ਇਸ ਤੋਂ ਉੱਪਰ ਹੁਣ ਦੱਸੋ ਮੈਂ ਇਹਦੇ ਬਾਰੇ ਕੀ ਕਹਿ ਸਕਦੀ ਆ, ਜਾਣੀ ਕਿ ਪੂਰਾ ਐਂਡ ਆ ਜੀ ਫੈਬਰਿਕ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਇਆ, ਜਾਣੀ ਕਿ ਇੰਨੀ ਉਮੀਦ ਮੈਨੂੰ ਵੀ ਨਹੀਂ ਸੀ ਜਦੋਂ ਮੈਂ ਸਿਲੈਕਟ ਕਰਕੇ ਇਹ ਮੰਗਾਏ ਨੇ, ਬਟ ਬਹੁਤ ਹੀ ਵਧੀਆ। ਤੇ ਸਾਰੀ ਬ੍ਰਾਂਡ ਦੀ ਟੈਗਿੰਗ ਤੁਹਾਨੂੰ ਸਾਰੀ ਮਿਲੂਗੀ, ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਬਹੁਤ ਹੀ ਵਧੀਆ ਸੁਪੀਰੀਅਰ ਸਾਰਾ ਬ੍ਰਾਂਡ ਲੱਗਿਆ ਹੋਇਆ ਤੇ ਬਹੁਤ ਸੋਹਣਾ ਫੈਬਰਿਕ ਲੱਗਿਆ। ਜਿਹੜੀਆਂ ਭੈਣਾਂ ਨੇ ਸਟਿਚਿੰਗ ਕਰਵਾ ਕੇ ਲੈਣਾ, ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈਣਾ ਤਾਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਕਿਸੇ ਭੈਣ ਨੇ ਨਾਲ ਦੁਪੱਟਾ ਰੈਡੀ ਕਰਵਾਉਣਾ, ਦੁਪੱਟਾ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਜਿਵੇਂ ਵੀ ਤੁਹਾਡੀ ਇੱਛਾ, ਤੁਸੀਂ ਉਵੇਂ ਮੰਗਵਾ ਸਕਦੇ ਹੋ। ਲਓ ਜੀ, ਇਹ ਹੈਗਾ ਇਹਦਾ ਪਹਿਲਾ ਪ੍ਰਿੰਟ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਂਦੀ ਹਾਂ। ਸੈਕੰਡ ਕਲਰ ਕਰੀਮ ਕਲਰ, ਬਹੁਤ ਟਾਈਮ ਬਾਅਦ ਆਇਆ ਇਹ ਵਾਲਾ ਕਿਸੇ ਸੈੱਟ ਦੇ ਵਿੱਚ, ਰਾਮਟੈਕਸ ਦੇ ਸੈੱਟ 'ਚ ਆਇਆ ਸੀ। ਇੰਨੀ ਜ਼ਿਆਦਾ ਡਿਮਾਂਡ ਤੇ ਉਹ ਖੜਾ ਵਾ, ਯਾਨੀ ਕਿ ਹੁਣ ਤੱਕ ਵੀ ਮੇਰੇ ਕੋਲ ਡਿਮਾਂਡ ਸਾਰੀਆਂ, ਬਟ ਪਿੱਛੇ ਵੀ ਉਹ ਬਿਲਕੁਲ ਕਲੀਅਰ ਆ ਸਟਾਕ ਜੀ, ਤੇ ਆਪਣੇ ਕੋਲ ਵੀ ਉਹ ਆਉਣ ਸਾਰ ਹੀ ਕਲੀਅਰ ਹੋ ਗਿਆ ਸੀ। ਉਸੇ ਤਰ੍ਹਾਂ ਸੇਮ ਡਿਜ਼ਾਈਨ ਤੇ ਸੇਮ ਕਲਰ ਪ੍ਰਿੰਟ ਆਏ ਨੇ ਇਹ ਵਾਲੇ ਚਾਰਟਾਂ ਦੇ ਵਿੱਚ। ਇੰਨੇ ਸੋਹਣਾ ਫੈਬਰਿਕ, ਸੇਮ ਉਹੀ ਫੈਬਰਿਕ ਆਇਆ ਵਾ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਇਆ ਵਾ। ਦੇਖੋ, ਕਰੀਮ ਕਲਰ, ਬਲੈਕ ਕਲਰ, ਬਹੁਤ ਸੋਹਣੇ ਕਲਰ ਆਏ ਨੇ ਇਹਨਾਂ ਦੇ ਵਿੱਚ। ਜਿਹੜੀ ਮਰਜ਼ੀ ਪ੍ਰਿੰਟਿੰਗ ਤੁਸੀਂ ਚੱਕ ਸਕਦੇ ਹੋ। ਥਰਡ ਹੈਗਾ ਜੀ ਇਹਦੇ ਵਿੱਚ ਗ੍ਰੇ ਕਲਰ। ਲਓ ਜੀ, ਇਹ ਹੈਗਾ ਗ੍ਰੇ ਕਲਰ। ਬਣੇ ਹੋਏ ਸੂਟਾਂ ਦੀ ਗ੍ਰੇਸ, ਉੱਪਰ ਡਿਜ਼ਾਈਨਿੰਗ ਹੋ ਕੇ ਜਿਹੜੀ ਗ੍ਰੇਸ ਆਉਣੀ ਆ ਸੂਟਾਂ ਦੀ। ਬਾਕੀ ਡਿਜ਼ਾਈਨ ਤਾਂ ਪੂਰਾ ਐਂਡਲੈਸ ਆ ਇਹ ਵਾਲਾ, ਜਿਹੜਾ ਮਰਜ਼ੀ ਤੁਸੀਂ ਪੀਸ ਲੈ ਲਓ ਇਹਦੇ ਚੋਂ। ਤਿੰਨ ਕਲਰ ਨੇ ਅਵੇਲੇਬਲ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ ਨੇ। ਬਸ ਆਪਣਾ ਸਕਰੀਨਸ਼ਾਟ ਜਲਦੀ ਜਲਦੀ ਪਾ ਦਿਓ, ਇਹ ਨਾ ਕਿਹੋ ਕਿ ਫੇਰ ਦੀਦੀ ਨੇ ਕਹਿਤਾ ਕਿ ਸੋਲਡ ਆਊਟ। ਤੁਸੀਂ ਸਾਡੀ ਵਾਰੀ ਫੇਰ ਕਹਿ ਦਿੰਦੀਆਂ ਕਈ ਭੈਣਾਂ ਜੀ, ਤੁਸੀਂ ਸਾਡੀ ਵਾਰੀ ਕਹਿ ਦਿੰਦੇ ਹੋ ਸੋਲਡ ਆਊਟ, ਇੰਨੀ ਛੇਤੀ ਤੁਸੀਂ ਕਰ ਦਿੰਦੇ ਹੋ। ਪ੍ਰਿੰਟਿੰਗ ਆ, ਡਿਜ਼ਾਈਨਿੰਗ ਆ ਜੀ, ਜਦੋਂ ਸੁਪਰ ਹਿੱਟ ਆਉਂਦੀ ਆ ਫੇਰ ਨਹੀਂ ਇਹ ਰੁਕਦੀ ਹੈਗੀ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰੋ, ਪੂਰਾ ਵਧੀਆ ਕਲਰ, ਇੰਨਾ ਜ਼ਿਆਦਾ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਫਰੋਜ਼ੀ ਕਲਰ, ਗ੍ਰੀਨ ਫਰੋਜ਼ੀ ਜਿਹਾ ਕਲਰ ਆ। ਤੇ ਫਲਾਵਰਿੰਗ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ। ਪ੍ਰਾਈਸ ਅੱਜ ਦੀ ਵੀਡੀਓ ਦਾ, ਜਿਹੜਾ ਮਰਜ਼ੀ ਸੂਟ ਚੱਕ ਲਿਓ, 850 ਰੁਪਿਆ ਪ੍ਰਾਈਸ ਆ, ਜਦ ਕਿ 995, 1095 ਆਰਾਮ ਦੇ ਨਾਲ ਹੋਲਸੇਲਰਾਂ ਤੱਕ ਵੀ 995, 1095 ਦੀ ਵੀਡੀਓ ਆ ਰਹੀ ਆ। ਬਟ ਨਿਊ ਡਿਜ਼ਾਈਨ ਨੇ, ਨਿਊ ਟ੍ਰੈਂਡਿੰਗ ਆ, ਸਿਰਫ 850 ਰੁਪਿਆ ਪ੍ਰਾਈਸ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ। ਅਗਲਾ ਕਲਰ ਹੈਗਾ ਇਹਦੇ ਵਿੱਚ ਪਿੰਕ ਸ਼ੇਡ, ਦੇਖੋ ਬਹੁਤ ਸੋਹਣੀ ਸਾਰੀ ਡਿਜੀਟਲ। ਪਹਿਲਾਂ ਤਾਂ ਬੇਸ ਦੇ ਉੱਪਰ ਸਾਰੀ ਪ੍ਰਿੰਟਿੰਗ ਹੋਈ ਆ, ਫਿਰ ਉਸ ਤੋਂ ਉੱਪਰ ਆ ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ, ਯਾਨੀ ਕਿ ਡਬਲ ਪ੍ਰਿੰਟਿੰਗ ਹੋਈ ਆ, ਡਿਜੀਟਲ ਆ ਸਾਰਾ ਸੂਟ ਬਣਿਆ ਹੋਇਆ। ਇੰਨਾ ਸੋਹਣਾ ਜਿੰਨਾ ਵੀਡੀਓ 'ਚ ਲੱਗਦਾ ਉਦੋਂ ਦੁੱਗਣਾ ਤੁਹਾਡੇ ਕੋਲ ਆ ਕੇ ਲੱਗਣਾ ਇਹਨੇ, ਕਿਉਂਕਿ ਜਿਹੜੀ ਇਹਦੀ ਸੂਟ ਦੇ ਵਿੱਚ ਪ੍ਰਿੰਟਿੰਗ ਆ ਉਹ ਤਾਂ ਤੁਹਾਨੂੰ ਦਿਖ ਹੀ ਨਹੀਂ ਰਹੀ ਹੈਗੀ, ਜਿਹੜੀ ਇਹਦੇ ਵਿੱਚ ਹੋਈ ਹੋਈ ਆ ਸੈਲਫ ਪ੍ਰਿੰਟਿੰਗ, ਉਸ ਤੋਂ ਉੱਪਰ ਵਾਲੀ ਪ੍ਰਿੰਟਿੰਗ ਹੀ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ ਇਹ ਸੂਟ ਨੇ, ਬਹੁਤ ਵਧੀਆ ਪ੍ਰਿੰਟਿੰਗ ਆ। ਥਰਡ ਕਲਰ ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ। ਕਲਰ ਵੀ ਇੰਨੇ ਮਿੱਠੇ ਪਿਆਰੇ ਆਏ ਨੇ, ਇਹ ਨਹੀਂ ਕਹਿ ਸਕਦੇ ਕਿ ਹਾਂਜੀ ਕਈ ਭੈਣਾਂ ਕਹਿਣਗੀਆਂ ਸਾਡੀ ਏਜ ਅਪ ਆ ਜੀ, ਅਸੀਂ ਆਹ ਵਾਲਾ ਕਲਰ ਨਹੀਂ ਪਾ ਸਕਦੇ ਤਾਂ ਸਾਨੂੰ ਥੋੜਾ ਜਿਹਾ ਲਾਈਟ ਕਲਰ ਦਿਓ। ਤੁਹਾਡੇ ਲਈ ਵੀ ਕਲਰ ਚਾਰਟ ਹੈਗੇ ਨੇ ਤੇ ਓਲਡ ਏਜ ਲਈ ਵੀ, ਮੀਡੀਅਮ ਏਜ ਲਈ ਵੀ ਤੇ ਯੰਗ ਏਜ ਲਈ ਵੀ, ਜਿਵੇਂ ਮਰਜ਼ੀ ਤੁਸੀਂ ਸਮਾ ਸਕਦੇ ਹੋ। ਬਹੁਤ ਵਧੀਆ ਕਲੈਕਸ਼ਨ ਆ ਤੇ ਹਰ ਭੈਣ ਇਹਨਾਂ ਨੂੰ ਵੀਅਰ ਕਰ ਸਕਦੀ ਆ। ਆ ਲਓ ਜੀ, ਓਲਡ ਏਜ ਸਪੈਸ਼ਲ ਜੇ ਇੱਕ ਦਿਖਾਵਾਂ ਕਲਰ ਤਾਂ ਦੇਖੋ, ਇਹਦੇ ਵਿੱਚ ਹੀ ਸੇਮ ਸਟੱਫ ਦੇ ਵਿੱਚ ਸੇਮ ਪ੍ਰਿੰਟਿੰਗ, ਬਹੁਤ ਸੋਹਣਾ ਸਾਰਾ ਸੂਟ ਆ, ਬਹੁਤ ਸੋਹਣੀ ਸੂਟਾਂ ਦੀ ਗ੍ਰੇਸ ਆ ਤੇ ਫੈਬਰਿਕ ਇੰਨਾ ਵਧੀਆ ਕਿ ਗਰਮੀਆਂ ਦੇ ਵਿੱਚ ਪਾਉਂਗੇ ਸੂਟ ਨੂੰ, ਹੰਡਾਉਂਗੇ ਤੇ ਯਾਦ ਕਰੋਗੇ ਕਿ Chahal collection ਵਾਲਿਆਂ ਨੇ ਕੋਈ ਚੀਜ਼ ਦਿੱਤੀ ਸੀ ਕਿ ਕਹਿ ਕੇ ਦਿੱਤੀ ਸੀ। ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਜਾਣੀ ਕਿ ਸਾਰੀ ਕਲੈਕਸ਼ਨ ਇਹ ਆਈ ਆ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ। ਇਹ ਹੈਗਾ ਥੋੜਾ ਜਿਹਾ ਲਾਈਟ ਜਿਹਾ ਫਰੋਜ਼ੀ ਕਲਰ। ਤੇ ਪਲੀਜ਼ ਭੈਣਾਂ ਨੂੰ ਇੱਕ ਰਿਕੁਐਸਟ ਆ ਕਿ ਕਲਰ ਦੀ ਚੁਆਇਸ ਜ਼ਰੂਰ ਰੱਖਿਆ ਕਰੋ। ਹੁਣ ਜੇ ਭੈਣ ਨੇ ਕਹਿਤਾ ਆਹ ਲੈਣਾ, ਤਾਂ ਜੇ ਨਾ ਹੋਇਆ ਤਾਂ ਸੈਕਿੰਡ ਚੁਆਇਸ ਰੱਖਿਆ ਕਰੋ ਕਿ ਅਸੀਂ ਦੂਸਰਾ ਕਲਰ ਤੁਹਾਨੂੰ ਭੇਜ ਸਕੀਏ, ਕਿਉਂਕਿ ਜਾਨੂੰ ਤੁਸੀਂ ਫਿਰ ਸੈਕਿੰਡ ਸਿਲੈਕਟ ਕਰਦੇ ਹੋ, ਜਾਨੂੰ ਉਹ ਵੀ ਸੋਲਡ ਆਊਟ ਹੋ ਜਾਂਦਾ। ਆ ਲਓ ਜੀ, ਇਹ ਥੋੜਾ ਜਿਹਾ ਮਸਟਰਡ ਲੈਮਨ ਜਿਹਾ ਸ਼ੇਡ ਹੈ, ਇਹਦੇ ਵਿੱਚ ਆ ਰਹੀ ਟੋਨ।
ਆਹ ਲਓ ਜੀ, ਅਗਲਾ ਹੈਗਾ ਜੀ ਪਿੰਕ ਸ਼ੇਡ ਦੇ ਉੱਪਰ। ਬਹੁਤ ਹੀ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਲੈ ਕੇ ਆਂਦੇ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ ਤੇ ਲਿਮਟਿਡ ਜਿਹਾ ਸਟਾਕ ਆ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਦੇ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ। ਜੇ ਵੀਡੀਓ ਸੋਹਣੀ ਲੱਗੀ ਹੋਵੇ, ਕਲੈਕਸ਼ਨ ਸੋਹਣੀ ਲੱਗੀ ਹੋਵੇ ਤਾਂ ਲਾਈਕ ਕਰਨਾ ਨਾ ਭੁੱਲਿਓ ਤੇ ਸ਼ੇਅਰ ਕਰਨਾ ਵੀ ਨਾ ਭੁੱਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।